ਲੰਘੇ ਕੁਝ ਦਿਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਸਵਾਲ ਬੜੀ ਤੀਵਰਤਾ ਦੇ ਨਾਲ ਉੱਠਦਾ ਨਜ਼ਰ ਆ ਰਿਹਾ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਨੇ RSS ਦੇ ਨਾਲ ਮੀਟਿੰਗ ਕੀਤੀ ਹੈ। ਮੋਹਾਲੀ ਦੇ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਕੁਰਸੀ ਉੱਤੇ ਬੈਠੇ ਨਜ਼ਰ ਆ ਰਹੇ ਆ ਔਰ ਉਹਨਾਂ ਦੇ ਨਾਲ ਕੁਝ ਹੋਰ ਵਿਅਕਤੀ ਨੇ, ਜਿਨ੍ਹਾਂ ਬਾਰੇ ਇਹ ਕਿਹਾ ਗਿਆ ਸਰਬਜੀਤ ਸਿੰਘ ਝਿੰਜਰ ਵੱਲੋਂ ਕਿ ਉਹ ਲੋਕ RSS ਦੇ ਨਾਲ ਸੰਬੰਧਿਤ ਸੀ ਔਰ ਫੇਸਬੁੱਕ ਉੱਤੇ ਇੱਕ ਪੋਸਟ ਪਾ ਕੇ ਇਹ ਚਰਚਾ ਛੇੜ ਦਿੱਤੀ ਕਿ ਗਿਆਨੀ ਹਰਪ੍ਰੀਤ ਸਿੰਘ RSS ਦੇ ਏਜੰਟਾਂ ਦੇ ਨਾਲ ਮੀਟਿੰਗ ਕਰ ਰਹੇ ਹੈ। ਪਰ ਕੀ ਉਹ ਸੱਚ ਸੀ? ਇਹੀ ਸਵਾਲ ਖੜਾ ਕੀਤਾ ਹੈ ਇੱਕ ਵਿਅਕਤੀ ਨੇ ਜੋ ਉਸ ਮੀਟਿੰਗ ਦੇ ਵਿੱਚ ਮੌਜੂਦ ਸੀ। ਤੇਜਿੰਦਰ ਸਿੰਘ ਸਰਾ ਮੋਹਾਲੀ ਦੇ ਨਾਲ ਸੰਬੰਧਿਤ ਹੈ ਔਰ ਉਹਨਾਂ ਦੇ ਵੱਲੋਂ ਇਹ ਸਵਾਲ ਚੁੱਕਿਆ ਗਿਆ ਕਿ ਕੀ ਸਰਬਜੀਤ ਝਿੰਜਰ ਨੇ ਜੋ ਕਿਹਾ ਉਹ ਸੱਚ ਹੈ ਕਿ ਨਹੀਂ। ਉਹਨਾਂ ਨੇ ਕੁਝ ਖੁਲਾਸੇ ਕੀਤੇ ਆ ਔਰ ਇੱਥੋਂ ਤੱਕ ਕਿ ਸਰਬਜੀਤ ਝਿੰਜਰ ਨੂੰ ਵੀ ਉਹਨਾਂ ਨੇ ਚੈਲੰਜ ਕੀਤਾ ਹੈ ਕਿ ਉਹ ਜਾਣਦੇ ਨੇ ਕਿ ਸਰਬਜੀਤ ਝਿੰਜਰ ਉਸ ਹੋਟਲ ਦੀ ਕੁਰਸੀ ਤੇ ਬੈਠ ਕੇ ਕੀ ਕੁਝ ਕਰਦੇ ਰਹੇ ਨੇ। ਬਹੁਤ ਤਿੱਖੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਬਹੁਤ ਸਿੱਧੀ, ਸਾਫ਼ ਤੇ ਸਪਸ਼ਟ ਗੱਲ ਆਖੀ ਹੈ ਤੇਜਿੰਦਰ ਸਿੰਘ ਸਰਾ ਨੇ ਔਰ ਸਰਬਜੀਤ ਝਿੰਜਰ ਦੇ ਉੱਤੇ ਵੱਡੇ ਇਲਜ਼ਾਮ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੋ ਕਾਲਡ ਲੀਡਰ ਝਿੰਜਰ, ਜਿਨ੍ਹਾਂ ਨੇ ਮੇਰੀ ਫੋਟੋ, ਮੇਰੀ ਤਸਵੀਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਖਾਣਾ ਖਾਂਦਿਆਂ ਦੀ ਇੱਕ ਨੀਚ ਹਰਕਤ ਕਰਦੇ ਹੋਏ ਪਬਲਿਕ ਕੀਤੀ, ਰਿਲੀਜ਼ ਕੀਤੀ, ਉਹ ਵੀ ਚੋਰੀ ਖਿੱਚੀ ਹੋਈ ਫੋਟੋ। ਮੈਂ ਦੱਸਣਾ ਚਾਹੁੰਦਾ, ਇੱਕ ਕਾਮਨ ਮਿੱਤਰ ਸਾਡਾ, ਕਾਮਨ ਫਰੈਂਡ ਸਾਡਾ, ਜਿਹੜਾ ਐਨ ਆਰ ਆਈ ਅਮਰੀਕਾ ਤੋਂ ਆਇਆ ਹੋਇਆ ਸੀਗਾ, ਉਸ ਨਾਲ ਬੈਠ ਕੇ ਅਸੀਂ ਖਾਣਾ ਖਾਧਾ। ਉਸ ਟਾਈਮ ਸਾਡੀ ਕਿਸੇ ਨੇ ਚੋਰੀ ਫੋਟੋ ਖਿੱਚ ਲਈ। ਇਸ ਤੋਂ ਬਾਅਦ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ, ਉਸ ਟਾਈਮ ਤੇ ਉੱਥੇ ਸਾਨੂੰ ਪਬਲਿਕ ਪਲੇਸ ਤੇ ਹੋਟਲ ਦੇ ਵਿੱਚ ਪਰਵਿੰਦਰ ਸੁਹਾਣਾ, ਅਕਾਲੀ ਦਲ ਬਾਦਲ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਮੋਹਾਲੀ, ਉਹਨਾਂ ਨੇ ਸਾਨੂੰ ਦੇਖ ਕੇ ਉਹ ਸਾਡੇ ਕੋਲ ਆਏ। ਆਣ ਕੇ ਸਾਨੂੰ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਗੋਡੀਂ ਹੱਥ ਲਾਇਆ, ਗੋਡੀਂ ਹੱਥ ਲਾ ਕੇ ਉਹਨਾਂ ਨੇ ਫਤਿਹ ਵੀ ਸਾਂਝੀ ਕੀਤੀ। ਫਤਿਹ ਸਾਂਝੀ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਜਥੇਦਾਰ ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪੰਥ ਦੇ ਲਈ। ਉਸ ਤੋਂ ਬਾਅਦ ਉਹ ਮੈਨੂੰ ਮਿਲੇ, ਮੈਨੂੰ ਮਿਲ ਕੇ ਮੇਰੇ ਨਾਲ ਉਹਨਾਂ ਨੇ ਫੋਨ ਨੰਬਰ ਆਪਣਾ ਸ਼ੇਅਰ ਕੀਤਾ, ਆਪਦਾ ਫੋਨ ਨੰਬਰ ਮੇਰੇ ਫੋਨ ਦੇ ਵਿੱਚ ਸੇਵ ਕਰਾ ਕੇ ਗਏ ਤੇ ਮੈਨੂੰ ਇੱਥੋਂ ਤੱਕ ਕਿਹਾ, ਕਹਿੰਦੇ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਸੀਂ ਮੈਂ ਆਣ ਕੇ ਤੁਹਾਨੂੰ ਮਿਲਾਂਗਾ, ਤੁਸੀਂ ਗਿੱਲ ਸਾਹਿਬ ਨੂੰ, ਗਿਲਕੋ ਵਾਲਿਆਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕਰਾ ਕੇ ਬੜਾ ਵਧੀਆ ਕੰਮ ਕੀਤਾ, ਉਹਨਾਂ ਨੂੰ ਤੁਸੀਂ ਨਰਕ ਦੇ ਵਿੱਚੋਂ ਕੱਢ ਲਿਆਏ ਹੋ। ਇੱਥੋਂ ਤੱਕ ਸਾਡੀਆਂ ਗੱਲਾਂ ਹੋਈਆਂ। ਉਹ ਉਸ ਵਕਤ ਪਰਵਿੰਦਰ ਸੁਹਾਣਾ ਜੀ ਸ਼ਰਾਬ ਦੇ ਵਿੱਚ ਪੂਰੇ ਫੁੱਲ ਟੁੰਨ ਸੀਗੇ, ਐਨ ਰੱਜੇ ਹੋਏ ਸੀ, ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਗੱਲ ਕਰ ਰਹੇ, ਕੀ ਨਹੀਂ ਕਰ ਰਹੇ। ਉਹਨਾਂ ਦੇ ਨਾਲ ਦਸ ਬਾਰਾਂ ਲੋਕ ਹੋਰ ਸੀਗੇ ਜਿਹੜੇ ਉੱਥੇ ਬੈਠੇ ਹੋਏ ਸ਼ਰਾਬ ਪੀ ਰਹੇ ਸੀਗੇ, ਮੀਟ ਖਾ ਰਹੇ ਸੀਗੇ ਤੇ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਮੈਚ ਚੱਲ ਰਿਹਾ ਸੀ, ਉਸ ਮੈਚ ਨੂੰ ਉਹ ਇੰਜੋਏ ਕਰ ਰਹੇ ਸੀ, ਸੈਲੀਬ੍ਰੇਟ ਕਰ ਰਹੇ ਸੀਗੇ। ਉਸ ਟਾਈਮ ਇਹ ਫੋਟੋ ਖਿੱਚੀ ਗਈ। ਇਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆ ਸੋ ਕਾਲਡ ਝਿੰਜਰ ਹੈਗੇ ਆ, ਜਿਨ੍ਹਾਂ ਨੇ ਫੋਟੋ ਰਿਲੀਜ਼ ਕਰਕੇ ਤੇ ਮੇਰੇ ਤੇ ਅਨਾਪ ਸ਼ਨਾਪ ਬੋਲ ਕੇ ਸਾਡੇ ਤੇ ਜਿਹੜਾ ਮੀਡੀਆ ਦੇ ਵਿੱਚ ਬੋਲਿਆ ਹੈ, ਇਹ ਝਿੰਜਰ ਸਾਹਿਬ ਐਸੇ ਮੇਰੇ ਆਫਿਸ ਦੇ ਵਿੱਚ ਆ, ਜਿੱਥੇ ਮੈਂ ਬੈਠਾ, ਮੋਹਾਲੀ ਸਥਿਤ ਮੇਰੇ ਆਫਿਸ ਦੇ ਵਿੱਚ, ਐਸੇ ਸੋਫੇ ਤੇ ਆ ਜਿਹੜਾ ਤੁਸੀਂ ਸੋਫਾ ਦੇਖ ਪਾ ਰਹੇ ਹੋ, ਇਸੇ ਸੋਫੇ ਤੇ ਬੈਠ ਕੇ ਚਾਹ ਪਾਣੀ ਪੀ ਕੇ, ਨਮਕੀਨ ਖਾ ਕੇ ਤੇ ਮੇਰੇ ਆਫਿਸ ਦੀ ਹੀ ਨਮਕ ਹਰਾਮੀ ਕਰਕੇ ਇਹਨਾਂ ਨੇ ਅੱਜ ਨਮਕ ਹਰਾਮੀ ਕੀਤੀ, ਲੂਣ ਹਰਾਮੀ ਕੀਤੀ ਇਹਨਾਂ ਨੇ। ਇਸੇ ਆਫਿਸ ਦੇ ਵਿੱਚ ਬੈਠ ਕੇ, ਇਸੇ ਸੋਫੇ ਤੇ ਬੈਠ ਕੇ ਇਹਨਾਂ ਨੇ ਯੂਥ ਅਕਾਲੀ ਦਲ ਬਾਦਲ ਦੀਆਂ ਅਹੁਦੇਦਾਰੀਆਂ ਵੰਡੀਆਂ। ਮੇਰੇ ਕੋਲੇ ਇਹਦੇ ਸਬੂਤ ਪਏ ਆ, ਮੈਂ ਕਹੋ ਤੇ ਅਸੀਂ ਇਹਨੂੰ ਸਾਬਤ ਕਰ ਦਵਾਂਗੇ, ਬਾਈ ਨੇਮ ਦੱਸ ਦਵਾਂਗੇ ਕਿਹੜੀ ਕਿਹਦੀ ਇਹਨੇ ਅਹੁਦੇਦਾਰੀ ਇਸ ਆਫਿਸ ਦੇ ਵਿੱਚ ਬੈਠ ਕੇ ਵੰਡੀ। ਇਹ ਕਿਸ ਮੂੰਹ ਨਾਲ ਕਹਿੰਦੇ ਆ ਸਾਡੇ ਬਾਰੇ ਅਨਾਪ ਸ਼ਨਾਪ ਬੋਲਦੇ ਆ? ਇਹ ਬਿਲਕੁਲ ਗਲਤ ਗੱਲ ਹੈ, ਇਹ ਮੈਂ ਕਲੀਅਰ ਕਰਨਾ ਚਾਹੁੰਦਾ ਵਾਂ ਤੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਦੂਜੀ ਗੱਲ ਜਿਹੜੀ ਹੈਗੀ ਆ, ਪਰਮਿੰਦਰ ਸੁਹਾਣਾ ਜੀ ਇਹ ਜਿਸ ਟਾਈਮ ਮਰਜ਼ੀ ਹੈ ਜਾ ਕੇ ਗੁਰਦੁਆਰੇ ਜਾ ਕੇ ਕਹਿ ਦੇਣ, ਗੁਰਦੁਆਰੇ ਚੜ੍ਹ ਕੇ, ਜੇ ਉੱਥੇ ਸਾਨੂੰ ਨਹੀਂ ਮਿਲਿਆ, ਜੇ ਨਹੀਂ ਇਹਨੇ ਸ਼ਰਾਬ ਪੀਤੀ, ਜੇ ਇਹਨੇ ਨਹੀਂ ਮੀਟ ਖਾਧਾ, ਇਹਨੇ ਜਥੇਦਾਰ ਨੇ, ਆਪਣੇ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਜਥੇਦਾਰ ਨੇ, ਜੇ ਨਹੀਂ ਇਹਨੇ ਖਾਧਾ ਤੇ ਸਾਨੂੰ ਦੱਸ ਦੇਵੇ, ਨਹੀਂ ਇਹ ਉੱਥੇ ਮੈਚ ਇੰਜੋਏ ਕਰ ਰਿਹਾ ਸੀਗਾ ਤੇ ਦੱਸੇ ਸਾਨੂੰ। ਰਹੀ ਗੱਲ ਫੋਟੋ ਦੀ, ਫੋਟੋਆਂ ਮੇਰੀਆਂ ਫੋਟੋਆਂ ਤੇ ਬਾਦਲ ਪਰਿਵਾਰ ਦੇ ਨਾਲ ਸਾਰਿਆਂ ਨਾਲ ਹੈਗੀਆਂ। ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਮੇਰੀਆਂ ਫੋਟੋਆਂ ਵਾ, ਮੇਰੀਆਂ ਫੋਟੋਆਂ ਸੁਖਬੀਰ ਬਾਦਲ ਜੀ ਦੇ ਨਾਲ ਆ, ਮੇਰੀਆਂ ਫੋਟੋਆਂ ਬਿਕਰਮਜੀਤ ਸਿੰਘ ਮਜੀਠੀਆ ਜੀ ਦੇ ਨਾਲ ਆ, ਮੇਰੀਆਂ ਫੋਟੋਆਂ ਬੀਬਾ ਹਰਸਿਮਰਤ ਕੌਰ ਜੀ ਨਾਲ ਵਾ। ਅਸੀਂ ਉਹਨਾਂ ਦਾ ਬੜਾ ਰਿਗਾਰਡ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸਾਡੇ ਸਮਾਜਿਕ ਫੰਕਸ਼ਨਾਂ ਦੇ ਵਿੱਚ ਇੱਕ ਦੂਜੇ ਨਾਲ ਮੇਲ ਜੋਲ ਜਿਹੜਾ ਸਾਡਾ ਹੁੰਦਾ ਰਹਿੰਦਾ, ਉਸੇ ਦੇ ਤਹਿਤ ਇਹ ਵੀ ਇੱਕ ਸਮਾਜਿਕ ਤੌਰ ਤੇ ਇੱਕ ਖਾਣਾ ਸੀ ਰਾਤ ਦਾ ਜਿਹੜਾ ਅਸੀਂ ਖਾ ਰਹੇ ਸੀ ਤੇ ਜਿਸ ਦੇ ਉੱਤੇ ਇਹਨਾਂ ਨੇ ਓਛੀ ਰਾਜਨੀਤੀ ਕੀਤੀ। ਮੈਂ ਸਮਝਦਾ ਵਾਂ ਇਸ ਤਰ੍ਹਾਂ ਦਾ ਕੰਮ ਇਹਨਾਂ ਨੂੰ ਅਕਾਲੀ ਦਲ ਬਾਦਲ ਨੂੰ ਸੋਭਦਾ ਨਹੀਂ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਤੇ ਇਹਦੇ ਉੱਤੇ ਮੈਂ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਰਿਕੁਐਸਟ ਕਰਨੀ ਚਾਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਨਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰਨ। ਬਿਨਾਂ ਗੱਲੋਂ ਕਿਸੇ ਨੂੰ ਟੈਗ ਕਰਨਾ, ਕਿਸੇ ਨੂੰ ਗਲਤ ਬੋਲਣਾ, ਇਹ ਠੀਕ ਨਹੀਂ। ਤੇ ਇਹੋ ਜਿਹੀਆਂ ਹਰਕਤਾਂ ਕਾਰਨ ਹੀ ਪੰਜਾਬ ਦੇ ਵਿੱਚ ਜਿਹੜੀ ਅਸ਼ਾਂਤੀ ਫੈਲਦੀ ਹੈ। ਇਹੋ ਜਿਹੀਆਂ ਵੱਖਵਾਦੀ ਵਾਲੀਆਂ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਆਪਦੇ ਇਹ ਇਹਨਾਂ ਨੂੰ ਸਮਝਾਉਣ, ਇਹਨਾਂ ਨੂੰ, ਛੋਟੇ ਲੀਡਰਾਂ ਨੂੰ।